ਪ੍ਰੇਮੀਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel update Kabaddi ਦੇ ਉੱਪਰ। ਤੇ ਦੋਸਤੋ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਨਵੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਤਾਂ ਹਾਂਜੀ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਤੁਹਾਨੂੰ ਪਤਾ ਹੀ ਹੈ ਜਿਹਨੇ ਕਿ 13 ਜਨਵਰੀ 2024 2025 ਹੈ ਤੇ ਦੋਸਤੋ ਅੱਜ ਲੋਹੜੀ ਦਾ ਤਿਉਹਾਰ ਵੀ ਆ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਆਪਣੇ YouTube channel ਵੱਲੋਂ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਤਾਂ ਦੋਸਤੋ, ਇਸੇ ਦੇ ਵਿੱਚ ਹੀ ਅੱਜ ਤੁਹਾਨੂੰ ਪਤਾ ਕਿ ਹਰਿਆਣੇ ਦੇ ਵਿੱਚ Kabaddi ਦਾ ਬਹੁਤ ਵੱਡਾ ਕੱਪ ਰਾਖੀ ਹਰਿਆਣੇ ਦਾ ਇੱਕ ਪਿੰਡ ਆ, ਉੱਥੇ ਹੋਣ ਜਾ ਰਿਹਾ। ਅਤੇ ਦੋਸਤੋ, ਇੱਥੇ Kabaddi ਦੇ ਸੁਪਰਸਟਾਰ ਅਤੇ ਚੰਗੀਆਂ ਟੀਮਾਂ ਬਣ ਕੇ ਆਉਣਗੀਆਂ ਅਤੇ ਉਸ ਟੀਮ ਦੇ ਵਿੱਚੋਂ ਹੀ ਦੋਸਤੋ ਇੱਕ ਟੀਮ ਬਣੀ ਆ ਜੱਗੂ ਹਾਕਮ ਵਾਲੇ ਹੋਰਾਂ ਦੀ। ਤਾਂ ਦੋਸਤੋ, ਜਾਣਦੇ ਹਾਂ ਉਸ ਟੀਮ ਬਾਰੇ ਕਿਹੜੇ ਕਿਹੜੇ ਖਿਡਾਰੀ ਖੇਡ ਰਹੇ ਆ ਜੱਗੂ ਹਾਕਮ ਵਾਲੀਏ ਦੇ ਨਾਲ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਇਸ ਟੀਮ ਦੇ ਵਿੱਚ ਧਮਤਾਨ ਸਾਹਿਬ ਦੇ ਨਾਮ 'ਤੇ ਇਹ ਟੀਮ ਬਣੀ ਹੈ, ਜਿਸ ਦੇ ਵਿੱਚ ਮਲਕੀਤ ਧਮਤਾਨ ਸਾਹਿਬ, ਸੁਨੀਲ ਧਮਤਾਨ ਸਾਹਿਬ, ਦੋ ਰੇਡਰ ਅਤੇ ਜਾਫੀ ਦੋਸਤੋ ਜੱਗੂ ਹਾਕਮ ਵਾਲਾ ਅਤੇ ਹਾਕਮ ਵਾਲੇ ਦੇ ਜੱਗੂ ਦੇ ਨਾਲ ਗੁਰਵਿੰਦਰ ਘਾਂਗੇ ਵਾਲਾ ਜਾਫੀ ਬਤੌਰ ਜਾਫੀ ਖੇਡ ਰਿਹਾ ਅਤੇ ਦੋਸਤੋ ਇੱਕ ਅੱਧਾ ਪਲੇਅਰ ਹੋਰ ਬਾਹਰੋਂ ਹੋ ਸਕਦਾ। ਤਾਂ ਇਹੀ ਦੋਸਤੋ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਿਹੜੇ ਕਿਹੜੇ ਜੱਗੂ ਹਾਕਮ ਵਾਲੇ ਦੀ ਖੇਡ ਨੂੰ ਪਸੰਦ ਕਰਦੇ ਆ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਅਤੇ ਦੋਸਤੋ, ਇੱਥੇ ਅੱਜ ਸ਼ੀਲੂ ਵੀ ਖੇਡੂਗਾ, ਤਾਂ ਦੋਸਤੋ ਟੱਕਰ ਦੇਖਣ ਵਾਲੀ ਹੋਵੇਗੀ। ਤਾਂ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ, ਸਬਸਕ੍ਰਾਈਬ ਕਰਕੇ ਰੱਖਿਓ। ਧੰਨਵਾਦ।